ਤੁਸੀਂ ਇੱਕ ਗੱਲ ਨੋਟ ਕਰਿਓ, ਬਹੁਤ ਵਾਰ ਤੁਸੀਂ ਸੁਣਿਆ ਹੋਵੇਗਾ ਕਿ ਭਲੇ ਸਮੇਂ ਦੀ ਗੱਲ ਹੈ, ਜਾਂ ਫਿਰ ਉਦੋਂ ਭਲਾ ਸਮਾਂ ਹੁੰਦਾ ਸੀ, ਜਾਂ ਫਿਰ ਉਦੋਂ ਲੋਕ ਬੜੇ ਚੰਗੇ ਹੋਇਆ ਕਰਦੇ ਸੀ। ਅਸੀਂ ਇਹ ਦੱਸ ਰਹੇ ਹਾਂ ਕਿ ਅੱਜ ਲੋਕ ਚੰਗੇ ਨਹੀਂ ਹਨ। ਭਲਾ ਸਮਾਂ ਉਦੋਂ ਸੀ, ਅੱਜ ਭਲਾ ਸਮਾਂ ਨਹੀਂ ਹੈ। ਚੰਗਾ ਸਮਾਂ ਉਦੋਂ ਸੀ, ਅੱਜ ਚੰਗਾ ਸਮਾਂ ਨਹੀਂ ਹੈ। ਇਹਦਾ ਮਤਲਬ ਇਹ ਹੈ ਕਿ ਜਿਹੜੇ ਸਮੇਂ ਵਿੱਚ ਅਸੀਂ ਜੀ ਰਹੇ ਹਾਂ, ਇਹਨੂੰ ਅਸੀਂ ਚੰਗਾ ਨਹੀਂ ਬਣਾਉਣਾ। ਅੱਜ ਅਸੀਂ 2024 'ਚ ਬੈਠੇ ਹਾਂ। 1990, 1980 ਦੇ ਸਮੇਂ ਦੀਆਂ ਕਿਆ ਗੱਲਾਂ ਸਨ, ਕਿਆ ਬਾਤਾਂ ਸਨ। ਫਿਰ ਜਦੋਂ ਅਸੀਂ, ਅੱਛਾ, ਅੱਜ ਗੱਲਬਾਤ ਨਹੀਂ ਹੈ ਕੋਈ। ਜਦੋਂ ਅਸੀਂ 2050 'ਚ ਪਹੁੰਚ ਗਏ, 2050 ਦੇ ਬੱਚੇ ਕਹਿਣਗੇ ਜਾਂ 2050 ਦੇ ਬਜ਼ੁਰਗ ਕਹਿਣਗੇ, ਜਿਹੜੀਆਂ ਗੱਲਾਂ 2024 ਦੇ ਵਿੱਚ ਸਨ, ਉਹ ਕਿਆ ਬਾਤਾਂ ਸਨ। ਇਹਦੇ ਲਈ ਸਾਨੂੰ ਹੁਣ ਸੋਚਣਾ ਪੈਣਾ ਹੈ, ਕਿਉਂ? ਨੁਕਸ ਸਾਡੇ ਵਿੱਚ ਹੈ, ਨੁਕਸ ਸਾਡੇ ਵਿੱਚ ਹੈ। ਉਦੋਂ ਵੀ ਭਲਾ ਸਮਾਂ ਸੀ, ਅੱਜ ਵੀ ਭਲਾ ਸਮਾਂ ਹੈ, ਅੱਜ ਬਹੁਤਾ ਭਲਾ ਸਮਾਂ ਹੈ। ਉਦੋਂ ਕੋਈ ਘਰ ਵਿੱਚ ਬਜ਼ੁਰਗ ਬਿਮਾਰ ਹੋ ਜਾਂਦੇ ਸਨ, ਕੋਈ ਰੋਗ ਲੱਗ ਜਾਂਦਾ ਸੀ, ਕਈ ਵਾਰ ਇਲਾਜ ਹੀ ਨਹੀਂ ਹੋ ਪਾਉਂਦਾ ਸੀ। ਅੱਜ ਟੈਸਟ ਵੀ ਘਰ ਹੋ ਜਾਂਦੇ ਨੇ, ਟਰੀਟਮੈਂਟ ਵੀ ਘਰ ਹੋ ਜਾਂਦਾ ਹੈ, ਦਵਾਈ ਵੀ ਘਰ ਬੈਠੇ ਸ਼ੁਰੂ ਹੋ ਜਾਂਦੀ ਹੈ। ਉਦੋਂ ਜਦੋਂ ਸਾਡੇ ਕੋਈ ਆਪਣੇ ਬੱਚੇ ਜਾਂ ਫਿਰ ਚਾਚਾ ਜੀ, ਮਾਮਾ ਜੀ, ਫੁੱਫੜ ਜੀ, ਤਾਇਆ ਜੀ ਕੋਈ ਬਾਹਰ ਹੁੰਦੇ ਸਨ ਮੁਲਕਾਂ 'ਚ, ਪੱਤਰ ਲਿਖਿਆ ਜਾਂਦਾ ਸੀ। ਜਦੋਂ ਪੱਤਰ ਆਂਦਾ ਸੀ, ਉਸ ਲਿਖੇ ਹੋਏ ਪੱਤਰ ਦੇ ਵਿੱਚੋਂ ਅਸੀਂ ਆਪਣੇ ਰਿਸ਼ਤੇਦਾਰ ਆਪਣਿਆਂ ਨੂੰ ਫੀਲ ਕਰਕੇ ਪੱਤਰ ਪੜ੍ਹਦੇ ਸੀ, ਕਿਉਂਕਿ ਚਿਹਰਾ ਪੱਤਰ ਦੇ ਵਿੱਚ ਨਹੀਂ ਹੁੰਦਾ। ਪਰ ਅੱਜ ਵੀਡੀਓ ਕਾਲ ਹੈ, ਤੁਸੀਂ ਹੁਣੇ ਬੈਠੇ ਆਪਣਿਆਂ ਨੂੰ ਵੀਡੀਓ ਕਾਲ ਦੇ ਉੱਤੇ ਗੱਲ ਕਰ ਸਕਦੇ ਹੋ। ਪਰ ਆਪਾਂ ਨੇ ਕੀ ਕਹਿਣਾ ਜੀ, ਉਦੋਂ ਭਲਾ ਸਮਾਂ ਸੀ, ਅੱਜ ਸਮਾਂ ਭਲਾ ਨਹੀਂ ਹੈ। ਅੱਜ ਬਹੁਤਾ ਭਲਾ ਸਮਾਂ ਹੈ, ਬਹੁਤਾ ਚੰਗਾ ਸਮਾਂ ਹੈ। ਪਹਿਲਾਂ ਮੀਂਹ ਕਣੀ ਆਂਦੀ ਸੀ, ਤੁਹਾਨੂੰ ਸਭ ਨੂੰ ਪਤਾ ਹੈ, ਆਪਾਂ ਆਪਣੇ ਘਰਾਂ ਦੇ ਬਾਹਰ ਗਲੀਆਂ ਦੇ ਵਿੱਚ ਜਾਣ ਲੱਗੇ ਇੱਟਾਂ ਰੱਖੀਆਂ ਹੁੰਦੀਆਂ ਸਨ, ਚਿੱਕੜ ਦੇ ਵਿੱਚੋਂ ਨਿਕਲ ਕੇ ਇੱਟਾਂ ਤੇ ਪੈਰ ਰੱਖ ਕੇ ਜਾਂਦੇ ਸਨ, ਕੱਪੜੇ ਖਰਾਬ ਹੋ ਜਾਂਦੇ ਸਨ। ਅੱਜ ਮੀਂਹ ਕਣੀ ਆਂਦੀ ਹੈ, ਸਾਡੇ ਕੋਲ ਛਤਰੀ ਹੈ, ਰੋਡ ਪੱਕੇ ਨੇ, ਸਾਧਨ ਨੇ, ਗੱਡੀਆਂ ਨੇ। ਪਰ ਅਸੀਂ ਕੀ ਕਹਿਣਾ ਜੀ, ਉਦੋਂ ਸਮਾਂ ਚੰਗਾ ਹੁੰਦਾ ਸੀ। ਪਿਆਰ ਵਾਲਿਓ, ਉਦੋਂ ਵੀ ਬੁਰੇ ਲੋਕ ਚੰਗੇ ਲੋਕ ਹੁੰਦੇ ਸਨ, ਅੱਜ ਵੀ ਬੁਰੇ ਲੋਕ ਤੇ ਚੰਗੇ ਲੋਕ ਹਨ। ਅੱਜ ਸਮਾਂ ਬੁਰਾ ਨਹੀਂ ਹੈ, ਅੱਜ ਅਸੀਂ ਸਮੇਂ ਨੂੰ ਵਧੀਆ ਬਣਾਉਣਾ ਹੈ। ਨੁਕਸ ਸਾਡੇ ਵਿੱਚ ਹੈ ਕਿ ਅਸੀਂ ਸਮੇਂ ਨੂੰ ਬੁਰਾ ਕਹਿ ਕੇ ਆਪਣਾ ਬਚਾਵ ਕਰ ਲੈਂਦੇ ਹਾਂ। ਹੁਣ ਇੱਕ ਬੇਨਤੀ ਬੜੇ ਧਿਆਨ ਨਾਲ ਸੁਣਿਓ। ਕਈ ਵੀਰ ਇਹ ਵੀ ਕਹਿੰਦੇ ਨੇ, ਨੌਜਵਾਨ ਵੀਰ, ਕਿ ਸਾਡੇ ਪਿਤਾ ਜੀ, ਸਾਡੇ ਦਾਦਾ ਜੀ ਗੁਰਦੁਆਰਾ ਸਾਹਿਬ 4 ਵਜੇ ਆਇਆ ਕਰਦੇ ਸਨ। ਜਦੋਂ ਸੇਵਾਦਾਰ ਨਹੀਂ ਉੱਠਦਾ ਸੀ ਨਾ, ਗੁਰਦੁਆਰੇ ਦਾ ਗੇਟ ਟੱਪ ਕੇ ਉਹ ਆ ਜਾਇਆ ਕਰਦੇ ਸਨ। ਉਸ ਨੌਜਵਾਨ ਵੀਰਾਂ ਨੂੰ ਬੇਨਤੀ ਕਿ ਤੁਸੀਂ ਅੱਜ ਨਹੀਂ ਆ ਸਕਦੇ। ਜੇ ਤੁਹਾਡੇ ਬਜ਼ੁਰਗ ਇੰਨੀ ਬਾਣੀ ਪੜ੍ਹਦੇ ਸਨ, ਤੁਹਾਡੇ ਬਜ਼ੁਰਗ ਗੁਰੂ ਘਰ ਆਉਂਦੇ ਸਨ, ਤੁਹਾਡੇ ਬਜ਼ੁਰਗ ਗੁਰੂ ਘਰਾਂ 'ਚ ਸੇਵਾਵਾਂ ਕਰਦੇ ਸਨ, ਅੱਜ ਕਿਉਂ ਨਹੀਂ ਕਰ ਸਕਦੇ? ਅੱਜ ਤੁਹਾਨੂੰ ਗੇਟ ਟੱਪਣ ਦੀ ਲੋੜ ਨਹੀਂ, ਤੁਸੀਂ ਸੇਵਾਦਾਰ ਜੀ ਨੂੰ ਫੋਨ ਕਰ ਸਕਦੇ ਹੋ। ਉਸ ਸਮੇਂ ਦੇ ਸੇਵਾਦਾਰ ਨੂੰ ਕੋਈ ਫਿਜ਼ੀਕਲੀ ਪ੍ਰੋਬਲਮ ਹੋਵੇਗੀ, ਸ਼ਾਇਦ ਨਾ ਉੱਠ ਸਕੇ ਹੋਣ ਕਦੇ ਕਦਾਰ। ਅੱਜ ਦੇ ਸੇਵਾਦਾਰ ਨੂੰ ਵੀ ਕੋਈ ਪ੍ਰੋਬਲਮ ਹੋ ਸਕਦੀ ਹੈ, ਦੁੱਖ ਸੁੱਖ ਬੰਦੇ ਨਾਲ ਬਣੇ ਨੇ। ਅੱਜ ਤੁਸੀਂ ਫੋਨ ਕਰਕੇ ਕਹਿ ਸਕਦੇ ਹੋ, ਭਾਜੀ ਅਸੀਂ ਗੇਟ ਤੇ ਖੜ੍ਹੇ ਹਾਂ, ਗੇਟ ਖੋਲ੍ਹ ਦਿਓ। ਇੰਨੀ ਕੁ ਗੱਲ ਹੈ। ਪਰ ਅਸੀਂ ਇਹ ਕਹਿ ਦਿੰਦੇ ਜੀ ਸਾਡੇ ਬਜ਼ੁਰਗ ਸੇਵਾ ਕਰਦੇ ਸੀ, ਅਸੀਂ ਨਹੀਂ ਕਰਨੀ। ਸਾਡੇ ਗੁਰਦੁਆਰਾ ਸਾਹਿਬ, ਸਾਡੇ ਬਜ਼ੁਰਗ ਗੁਰਦੁਆਰਾ ਸਾਹਿਬ ਆ ਕੇ ਕਈ ਕਈ ਘੰਟੇ ਸੇਵਾ ਕਰਦੇ ਸਨ, ਪਾਠ ਕਰਦੇ ਸਨ, ਬਾਣੀ ਪੜ੍ਹਦੇ ਸਨ, ਕੀ ਅਸੀਂ ਨਹੀਂ ਕਰਨਾ? ਅਸੀਂ ਕਹਿਣਾ ਉਹ ਭਲਾ ਸਮਾਂ ਸੀ। ਨਹੀਂ, ਅਸੀਂ ਅੱਜ ਨੂੰ ਭਲਾ ਨਹੀਂ ਬਣਾ ਰਹੇ। ਇੱਕ ਬੇਨਤੀ ਹੋਰ ਧਿਆਨ ਨਾਲ ਸੁਣਿਓ। ਇੱਕ ਤੁਕ ਤਤਕਰਾ ਤੁਸੀਂ ਸੁਣਿਆ ਹੋਵੇਗਾ, ਸਰਚ ਕਰਿਓ, ਬਹੁਤ ਮੋਟੇ ਸਾਈਜ਼ ਦਾ ਸੀ। ਉਹਦੇ ਵਿੱਚ ਜੇ ਤੁਸੀਂ ਸ਼ਬਦ ਲੱਭਣਾ ਹੈ, ਪਹਿਲਾਂ ਤੁਹਾਨੂੰ ਤੁਕ ਤਤਕਰਾ ਖਰੀਦਣਾ ਪਵੇਗਾ, ਤੁਕ ਤਤਕਰੇ ਤੱਕ ਪਹੁੰਚ ਕਰਨੀ ਪਏਗੀ, ਗੁਰਬਾਣੀ ਦੀਆਂ ਪੰਕਤੀਆਂ ਦਾ ਇੰਡੈਕਸ। ਫਿਰ ਤੁਹਾਨੂੰ ਉਹ ਖੋਲ੍ਹ ਕੇ ਜਿਵੇਂ ਤੁਸੀਂ ਸ਼ਬਦ ਲੱਭਣਾ ਹੈ, ਜੋ ਮੰਗੈ ਠਾਕੁਰ ਆਪਣੇ ਤੇ, ਤੁਹਾਨੂੰ ਇੰਡੈਕਸ ਦੇ ਵਿੱਚ ਜਾ ਕੇ ਜੱਜਾ ਲੱਭਣਾ ਪਏਗਾ ਤੁਕ ਤਤਕਰੇ ਚੋਂ, ਇੰਨੇ ਮੋਟੇ ਸਾਈਜ਼ ਦੇ ਤੁਕ ਤਤਕਰੇ ਚੋਂ। ਫਿਰ ਤੁਹਾਨੂੰ ਜੱਜਾ ਲੱਭਣਾ ਪਏਗਾ, ਫਿਰ ਤੁਹਾਨੂੰ ਜੱਜੇ ਦੇ ਹੋੜੇ ਵਾਲੇ ਸ਼ਬਦ ਲੱਭਣੇ ਪੈਣਗੇ। ਫਿਰ ਉਹਦੇ ਵਿੱਚੋਂ ਜੋ ਮੰਗੇ ਠਾਕੁਰ ਆਪਣੇ ਤੇ ਇਹ ਸ਼ਬਦ ਇੰਨੇ ਅੰਗ ਤੇ ਹੈ। ਫਿਰ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਜਾ ਕੇ ਉਹ ਸ਼ਬਦ ਲੱਭ ਕੇ ਪੜ੍ਹਨਾ ਪਏਗਾ। ਅੱਜ ਤੁਸੀਂ ਰਾਗੀ ਸਿੰਘ ਕੀਰਤਨ ਕਰਦੇ ਹੋ, ਜੱਜਾ, ਮੰਮਾ, ਠੱਠਾ, ਐੜਾ ਸਰਚ ਕਰੋ, ਸ਼ਬਦ ਸਾਹਮਣੇ ਆ ਜਾਏਗਾ। ਅੱਜ ਤੁਸੀਂ ਕਿੰਨੇ ਚੈਨਲਾਂ ਤੋਂ ਲਾਈਵ ਕੀਰਤਨ ਸੁਣਦੇ ਹੋ, ਪੰਕਤੀਆਂ ਸਾਹਮਣੇ ਆ ਰਹੀਆਂ ਨੇ। ਤੁਸੀਂ ਇੰਗਲਿਸ਼ 'ਚ ਅਰਥ ਪੜ੍ਹ ਲਓ, ਪੰਜਾਬੀ 'ਚ ਅਰਥ ਪੜ੍ਹ ਲਓ, ਹਿੰਦੀ 'ਚ ਪੜ੍ਹ ਲਓ, ਉਹਦੇ ਪਦ ਅਰਥ ਪੜ੍ਹ ਲਓ, ਭਾਵ ਅਰਥ ਪੜ੍ਹ ਲਓ, ਉਚਾਰਨ ਵੇਖ ਲਓ, YouTube ਤੋਂ ਕੁਝ ਵੀ ਸਰਚ ਕਰ ਲਓ। ਅੱਜ ਤੇ ਬਹੁਤ ਸੌਖਾ ਹੈ। ਪਰ ਅਸੀਂ ਪਤਾ ਕੀ ਕਹਿਣਾ, ਨਹੀਂ, ਉਦੋਂ ਭਲਾ ਸਮਾਂ ਸੀ। ਅੱਜ ਸਮਾਂ ਭਲਾ ਨਹੀਂ ਹੈ। ਸਮਾਂ ਤੇ ਅੱਜ ਵੀ ਭਲਾ ਹੈ, ਪਰ ਸਾਡੇ ਵਿੱਚ ਨੁਕਸ ਹੈ, ਅਸੀਂ ਚੱਲ ਰਹੇ ਸਮੇਂ ਨੂੰ ਭਲਾ ਨਹੀਂ ਬਣਾਉਣਾ ਚਾਹੁੰਦੇ। ਇਸ ਕਰਕੇ ਬੇਨਤੀ ਹੈ, ਪਹਿਲਾਂ ਨਾਲੋਂ ਅੱਜ ਸਮਾਂ ਬਹੁਤ ਚੰਗਾ ਹੈ। ਅੱਜ ਟੈਕਨੋਲੋਜੀ ਹੈ, ਅੱਜ ਸਾਧਨ ਹੈ। ਦੁਨੀਆ ਦੀ ਕੋਈ ਉਦਾਹਰਨ ਲੈ ਲਓ, ਪਹਿਲਾਂ ਦੇਖ ਲਓ ਤੇ ਅੱਜ ਵੇਖ ਲਓ। ਅੱਜ ਅਸੀਂ ਸੌਖੇ ਹਾਂ, ਪਰ ਉਦੋਂ ਦੇ ਸਿੱਖਾਂ ਕੋਲ ਉੱਦਮ ਸੀ, ਮਿਹਨਤ ਸੀ, ਲਗਨ ਸੀ, ਗੁਰੂ ਪ੍ਰਤੀ ਖਿੱਚ ਸੀ। ਅੱਜ ਸਾਡੀ ਉਹ ਖਿੱਚ ਖਤਮ ਹੋ ਗਈ। ਅਸੀਂ ਇਹ ਨਹੀਂ ਕਹਿ ਰਹੇ ਸਾਡਾ ਪਿਆਰ ਘਟ ਗਿਆ, ਅਸੀਂ ਇਹ ਨਹੀਂ ਮੰਨ ਰਹੇ ਸਾਡੀ ਖਿੱਚ ਘਟ ਗਈ, ਅਸੀਂ ਇਹ ਨਹੀਂ ਕਹਿ ਰਹੇ ਵੀ ਅਸੀਂ ਗੁਰਬਾਣੀ ਨਾਲੋਂ ਟੁੱਟ ਗਏ, ਸਗੋਂ ਅਸੀਂ ਸਮੇਂ ਨੂੰ ਕਸੂਰਵਾਦ ਠਹਿਰਾ ਰਹੇ ਹਾਂ। ਕਸੂਰਵਾਦ ਅਸੀਂ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।